ਪਿੰਡ ਜਿਉਂਦ ਦੀ ਜੇਕਰ ਗੱਲ ਕਰ ਲਈਏ ਤਾਂ ਜੰਗ ਵਾਲਾ ਮਾਹੌਲ ਜਿਹੜਾ ਉੱਥੇ ਬਣਾ ਦਿੱਤਾ ਗਿਆ। ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦਰ ਕੇਜਰੀਵਾਲ ਨੂੰ ਖੁਸ਼ ਕਰਨ ਦੇ ਲਈ ਕਿਸ ਤਰ੍ਹਾਂ ਦਾ ਸ਼ੜਯੰਤਰ ਸਾਰਾ ਪੁਲਿਸ ਵੱਲੋਂ ਰਚਿਆ ਗਿਆ, ਸੀਐਮ ਭਗਵੰਤ ਮਾਨ ਵੱਲੋਂ ਰਚਿਆ ਗਿਆ। ਸੀਐਮ ਭਗਵੰਤ ਮਾਨ ਨੂੰ ਤੇ ਇਹਨਾਂ ਦੇ ਆਕਾ ਕੇਜਰੀਵਾਲ ਨੂੰ ਖੁਸ਼ ਕਰਨ ਦੇ ਲਈ ਪੰਜਾਬ ਪੁਲਿਸ ਕਿੱਦ ਹੱਦ ਤੱਕ ਚਲੀ ਗਈ ਹੈ। ਕਿ ਇਹ ਸਰਕਾਰ ਇੱਦਾਂ ਦੀ ਆ ਗਈ ਆਮ ਆਦਮੀ ਪਾਰਟੀ ਦੀ, ਜੋ ਪਹਿਲਾਂ ਕਹਿੰਦੀ ਸੀ, 22 ਦੀਆਂ ਵੋਟਾਂ ਤੋਂ ਪਹਿਲਾਂ ਕਹਿੰਦੀ ਸੀ ਤਾਂ ਧਰਨਿਆਂ 'ਚ ਉੱਠੇ ਹੋਏ ਲੋਕ ਹਾਂ, ਸਾਨੂੰ ਪਤਾ ਲੋਕਾਂ ਦੀਆਂ ਮੁਸੀਬਤਾਂ ਦਾ, ਸਾਨੂੰ ਪਤਾ ਕਿਸਾਨਾਂ ਦੀਆਂ ਮੁਸ਼ਕਲਾਂ ਕੀ ਨੇ, ਕਿਸਾਨਾਂ ਦੀਆਂ ਮੰਗਾਂ ਕੀ ਨੇ। ਤੇ ਅੱਜ ਜੇਕਰ ਉਹੀ ਕਿਸਾਨ ਹੱਕ ਮੰਗ ਰਹੇ ਨੇ, ਉਹੀ ਲੋਕ ਅੱਜ ਚਾਹੇ ਟੀਚਰ ਨੇ, ਚਾਹੇ ਹੋਰ ਜਿਹੜੇ ਜਿਹਨਾਂ ਨੂੰ ਰੈਗੂਲਰ ਨਹੀਂ ਕੀਤਾ ਗਿਆ ਮੁਲਾਜ਼ਮ ਨੇ, ਜੇਕਰ ਅੱਜ ਉਹ ਧਰਨੇ ਲਾਉਂਦੇ ਨੇ ਤਾਂ ਕਿਸ ਤਰ੍ਹਾਂ ਦਾ ਉਹਨਾਂ ਦੇ ਨਾਲ ਧੱਕਾ ਕੀਤਾ ਜਾਂਦਾ। ਪਿੰਡ ਜਿਉਂਦ ਦੀਆਂ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ, ਕਿਸ ਤਰ੍ਹਾਂ ਇੱਕ ਮੰਨ ਲਓ ਗੈਂਗਲੈਂਡ ਜਿਹੜਾ ਕਹਿ ਦਈਏ ਪੁਲਿਸ ਵਾਲਿਆਂ ਦਾ, ਪੁਲਿਸ ਸਟੇਟ ਜਿਹੜੀ ਬਣ ਚੁੱਕਿਆ ਪੰਜਾਬ, ਕਿਸ ਤਰ੍ਹਾਂ ਪੁਲਿਸ ਤਾਇਨਾਤ ਕੀਤੀ ਗਈ ਹੈ ਜਗ੍ਹਾ ਜਗ੍ਹਾ ਤੇ, ਰਾਮਪੁਰੇ ਦੇ ਵਿੱਚ ਵੀ, ਆਸੇ-ਪਾਸੇ ਦੇ ਜ਼ਿਲ੍ਹਿਆਂ ਦੇ ਵਿੱਚ ਵੀ, ਕਿ ਬਠਿੰਡਾ ਡੀਸੀ ਦਫ਼ਤਰ ਅੱਗੇ ਧਰਨਾ ਇਹ ਨਾ ਲਾਉਣ। ਪਿੰਡ ਜਿਉਂਦ ਦੀ ਜੇਕਰ ਗੱਲ ਕਰੀਏ, ਸ਼ਾਂਤਮਈ ਧਰਨੇ ਦੇ ਨਾਲ ਬੈਠੇ ਸੀ ਕਿਸਾਨ ਉੱਥੇ, ਤੇ ਪਤਾ ਚੱਲਿਆ ਕਿ ਪੁਲਿਸ ਵੱਲੋਂ ਜਾਣ ਬੁੱਝ ਕੇ ਮਤਲਬ ਇੱਕ ਛੜਯੰਤਰ ਰਚ ਕੇ ਜਿਹੜੀ ਲੜਾਈ ਮੁੱਲ ਲੈਣ ਵਾਲਾ ਕੰਮ ਜਿਹੜਾ ਹੋਇਆ। ਕਿ ਪਿੰਡ ਜਿਉਂਦ ਦੇ ਵਿੱਚ ਤੁਸੀਂ ਦੇਖੋ ਤਸਵੀਰਾਂ, ਕਿਸ ਤਰ੍ਹਾਂ ਇੱਕ ਜੰਗ ਦਾ ਮਾਹੌਲ ਜਿਹੜਾ ਸਾਰਾ ਬਣਿਆ ਹੋਇਆ। ਅੱਥਰੂ ਗੈਸ ਦੇ ਗੋਲੇ ਤੱਕ ਜਿਹੜੇ ਸਿੱਟੇ ਗਏ, ਬੱਚਿਆਂ ਦੇ ਵੀ ਵੱਜੇ ਨੇ, ਹਾਲਾਂਕਿ ਬਚਾਅ ਰਹਿ ਗਿਆ ਤੇ ਬਹੁਤੇ ਲੋਕਾਂ ਦੇ ਜਿਹੜੇ ਅੱਥਰੂ ਗੈਸ ਦੇ ਗੋਲੇ ਵੱਜੇ ਨੇ, ਕਈਆਂ ਦੇ ਹੱਥ ਤੱਕ ਫੱਟੜ ਹੋ ਗਏ ਨੇ। ਕਿ ਇਸ ਦੇ ਵਿੱਚ ਕਿ ਪੁਲਿਸ ਵਾਲੇ ਵੀ ਫੱਟੜ ਹੋਏ ਹੋਣੇ ਆ? ਉਹਨਾਂ ਕੋਲੇ ਤਾਂ ਸੌ ਸੁਵਿਧਾ ਨੇ, ਅਸਲੇ ਨੇ ਉਹਨਾਂ ਕੋਲੇ ਚਲਾਉਣ ਦੇ ਲਈ, ਬਹੁਤ ਕੁਝ ਹੈ ਪੁਲਿਸ ਪ੍ਰਸ਼ਾਸਨ ਕੋਲੇ, ਪਰ ਕਿਸਾਨਾਂ ਕੋਲੇ ਸਿਰਫ ਡਾਂਗਾਂ ਨੇ। ਤੇ ਅੱਜ ਜੋ ਧੱਕਾ ਜਿਉਂਦ ਪਿੰਡ ਦੇ ਵਿੱਚ ਦੇਖਣ ਨੂੰ ਮਿਲਿਆ, ਹੋਰ ਬਹੁਤ ਥਾਵਾਂ ਤੇ ਵੀ ਇਸ ਤਰ੍ਹਾਂ ਦਾ ਧੱਕਾ ਅੱਜ ਵੱਖ-ਵੱਖ ਥਾਵਾਂ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਗਿਆ। ਹਾਲਾਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਸਿੱਧੇ ਤੌਰ ਤੇ ਹੀ ਕਿਸਾਨਾਂ ਨੂੰ ਕਿਹਾ ਗਿਆ ਕਿ ਜਾਂ ਤਾਂ ਤੁਸੀਂ ਚੁੱਪਚਾਪ ਦੇ ਨਾਲ ਬਹਿ ਜਾਓ ਬੱਸ ਦੇ ਵਿੱਚ, ਤੁਹਾਡਾ ਖਾਣ ਪੀਣ ਦਾ ਸਾਰਾ ਪ੍ਰਬੰਧ ਕੀਤਾ ਹੋਇਆ, ਨਹੀਂ ਤਿੱਤਰ ਹੋ ਜਾਓ ਇੱਥੋਂ, ਤੁਸੀਂ ਨਿਕਲੋ। ਸਿੱਧਾ ਓਪਨਲੀ ਚੈਲੰਜ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਜਾਂ ਤਾਂ ਤੁਸੀਂ ਬਹਿ ਜਾਓ ਆਪਦਾ ਬੱਸਾਂ ਦੇ ਵਿੱਚ ਬਹਿ ਜਾਓ, ਥਾਣੇ ਲੈ ਜਾਂਦੇ ਹਾਂ, ਬੰਦ ਕਰ ਦਿੰਦੇ ਹਾਂ, ਖਾਣ ਪੀਣ ਦੀ ਤੁਹਾਡੀ ਸੁਵਿਧਾ ਹੋ ਜੂਗੀ, ਨਹੀਂ ਤਿੱਤਰ ਹੋ ਜਾਓ, ਸਾਨੂੰ ਲੈਕਚਰ ਦੇਣ ਦੀ ਲੋੜ ਨਹੀਂ। ਕਿਸਾਨਾਂ ਨੂੰ ਇਹ ਤੱਕ ਕਹਿ ਦਿੱਤਾ ਗਿਆ ਕਿ ਸਾਨੂੰ ਲੈਕਚਰ ਦੇਣ ਦੀ ਲੋੜ ਨਹੀਂ, ਤੁਹਾਡੇ ਕੋਲੇ ਦੋ ਹੀ ਆਪਸ਼ਨਾਂ ਨੇ, ਜਾਂ ਤਾਂ ਬਹਿ ਜਾਓ ਬੱਸ ਦੇ ਵਿੱਚ, ਨਹੀਂ ਆਪਦਾ ਘਰੋਂ ਘਰੀ ਹੋ ਜਾਓ, ਨਹੀਂ ਫਿਰ ਦੂਜੇ ਲੋਟ ਭੇਜਾਂਗੇ, ਫਿਰ ਤੁਸੀਂ ਦੇਖ ਲਿਓ ਕਿ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ, ਕਿਸ ਤਰ੍ਹਾਂ ਦੀਆਂ ਧਮਕੀਆਂ ਸਿੱਧੀਆਂ ਦਿੱਤੀਆਂ ਜਾ ਰਹੀਆਂ ਨੇ। ਕਿ ਸੀਐਮ ਭਗਵੰਤ ਮਾਨ ਨੇ 27 ਦੇ ਵਿੱਚ ਫਿਰ ਲੋਕਾਂ ਕੋਲੇ ਵੋਟਾਂ ਮੰਗਣ ਜਾਣੀਆਂ ਨਹੀਂ, ਪਿੰਡੋਂ ਪਿੰਡੀ ਜਾਣੀਆਂ ਨਹੀਂ? ਕਿ ਤੁਹਾਡੇ ਐਮਐਲਏ ਜਾਣਗੇ ਨਹੀਂ ਪਿੰਡੋਂ ਪਿੰਡੀ? ਕਿ ਜਿਹੜਾ ਹੁਣ ਅੱਜ ਤੁਸੀਂ ਧੱਕਾ ਕਿਸਾਨਾਂ ਦੇ ਨਾਲ ਕਰ ਰਹੇ ਹੋ, ਕਿ ਕੱਲ੍ਹ ਨੂੰ ਜੇਕਰ ਤੁਹਾਡੇ ਐਮਐਲਏ ਤੁਸੀਂ ਖੁਦ ਵੋਟਾਂ ਮੰਗਣ ਜਾਓਗੇ ਪਿੰਡੋਂ ਪਿੰਡੀ ਤਾਂ ਇਹੀ ਦੁਬਾਰਾ ਫੇਰ ਮਿਲਣਗੇ, ਉਦੋਂ ਤੁਹਾਡੇ ਹੱਥ ਦੇ ਵਿੱਚ ਪਾਵਰਾਂ ਨਹੀਂ ਹੋਣੀਆਂ ਇੰਨੀਆਂ। ਕਿ ਅੱਜ ਜੋ ਪਾਵਰ ਦਾ ਹੰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋ ਚੁੱਕਿਆ ਕਿ ਆ ਸਾਡੀ ਹੀ ਸਰਕਾਰ ਰਹਿਣੀ ਆ, ਹੋਰ ਕਿਸੇ ਦੀ ਸਰਕਾਰ ਤਾਂ ਆਉਣੀ ਹੋਈ ਨਹੀਂ। ਕਿ ਹੁਣ 27 ਦੇ ਵਿੱਚ ਤੁਸੀਂ ਵੋਟਾਂ ਮੰਗਣ ਜਾਓਗੇ, ਉਦੋਂ ਕਿੰਨੀ ਕੁ ਤੁਹਾਡੇ ਹੱਥ ਦੇ ਵਿੱਚ ਪਾਵਰ ਰਹਿ ਜਾਣੀ ਆ? ਇਹੀ ਕਿਸਾਨ ਫੇਰ ਦੁਬਾਰਾ ਤੁਹਾਨੂੰ ਮਿਲਣਗੇ।
8-9 ਮਹੀਨਿਆਂ ਤੋਂ ਲਗਾਤਾਰ ਜਿਹੜੇ ਦੋ ਕਿਸਾਨ ਬੰਦ ਕੀਤੇ ਹੋਏ ਨੇ, ਉਹਨਾਂ ਨੂੰ ਜ਼ਮਾਨਤ ਤੱਕ ਨਹੀਂ ਮਿਲ ਰਹੀ। ਉਸ ਦੇ ਵਿਰੋਧੀ ਅੱਜ ਜਿਹੜਾ ਬਠਿੰਡਾ ਡੀਸੀ ਦਫ਼ਤਰ ਅੱਗੇ ਧਰਨਾ ਦੇਣ ਜਾਣਾ ਸੀ। ਉਸ ਤੋਂ ਪਹਿਲਾਂ 6 ਤਰੀਕ ਦੀ ਜਿਹੜੀ ਰੱਖੀ ਗਈ ਸੀ ਕਾਲ, ਉਦੋਂ ਵੀ ਇਸੇ ਤਰ੍ਹਾਂ ਹੀ ਲਗਾਤਾਰ ਅੱਥਰੂ ਦੇ ਗੋਲੇ ਰੋਕਣ ਦੀ ਕੋਸ਼ਿਸ਼, ਡਾਂਗਾਂ ਵਰ੍ਹਾਈਆਂ ਗਈਆਂ। ਅੱਜ ਉਸ ਤੋਂ ਵੀ ਜ਼ਿਆਦਾ ਜਿਹੜਾ ਮਾਹੌਲ ਅੱਜ ਫੇਰ ਦੇਖਣ ਨੂੰ ਮਿਲਿਆ 18 ਤਰੀਕ ਜਾਣੀ ਅੱਜ, ਕਿ ਜਿਉਂਦ ਪਿੰਡ ਦੇ ਵਿੱਚ ਕਿਸ ਤਰ੍ਹਾਂ ਨਵੇਂ ਮੁੰਡੇ ਤਾਂ ਦੇਖਦੇ ਹਾਂ ਕਿ ਚਾਹ ਕੇ ਮਤਲਬ ਡਾਂਗਾਂ ਮਾਰਦੇ ਨੇ ਕਿਸਾਨਾਂ ਤੇ, ਪੱਗਾਂ ਲੱਥ ਦਿੰਦੇ ਨੇ। ਉਹ ਖੁਸ਼ ਹੁੰਦੇ ਨੇ ਪਤਾ ਨਹੀਂ ਕਿਸ ਗੱਲ ਦਾ, ਕਿ ਉਹਨਾਂ ਦੇ ਆਪਦੇ ਘਰੇ ਮਾਂ ਪਿਓ ਹੈ ਨਹੀਂ, ਜਾਂ ਡਰ ਨਹੀਂ ਉਹਨਾਂ ਨੂੰ, ਜਾਂ ਕੱਲ੍ਹ ਨੂੰ ਆਪਦੇ ਨਾਲ ਵੀ ਹੋ ਜੇ, ਜਾਂ ਕੋਈ ਵੀ ਪੁਲਿਸ ਦੇ ਵਿੱਚ ਭਰਤੀ ਹੁੰਦਾ ਕਿ ਉਹਦਾ ਦਿਮਾਗ ਡਰ ਜਾਂ ਹਰ ਇੱਕ ਚੀਜ਼ ਉਹਦੇ ਮਾਇੰਡ ਦੇ ਵਿੱਚੋਂ ਨਿਕਲ ਜਾਂਦੀ ਆ, ਕਿ ਹੰਕਾਰ ਵੜ ਜਾਂਦਾ, ਕਿ ਨਵੇਂ ਮੁੰਡਿਆਂ ਦੇ ਦਿਮਾਗ ਦੇ ਵਿੱਚ ਕੀ ਇਸ ਤਰ੍ਹਾਂ ਦਾ ਆ ਜਾਂਦਾ ਕਿ ਉਹ ਮਤਲਬ ਖੁੰਦਕ ਕਾਹਦੀ ਲੈ ਕੇ ਆਉਂਦੇ ਨੇ ਕਿ ਕਿਸਾਨਾਂ ਦੇ ਡਾਂਗਾਂ ਭਰਾਉਣ ਦੇ ਵਿੱਚ ਨਵੇਂ ਮੁੰਡੇ ਜ਼ਿਆਦਾ ਯੋਗਦਾਨ ਪਾਉਂਦੇ ਨੇ, ਕਿ ਉਹਨਾਂ ਦਾ ਮਾਇੰਡ ਹੀ ਵਾਸ਼ ਹੋ ਜਾਂਦਾ ਕਿ ਆਪਦੇ ਮਾਂ ਪਿਓ ਵਰਗੇ ਨੇ ਜਿਨ੍ਹਾਂ ਦੇ ਅਸੀਂ ਮਾਰ ਰਹੇ ਹਾਂ। ਕਿ ਹੁਣ 27 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਭਗਵੰਤ ਮਾਨ ਨੂੰ ਵਹਿਮ ਹੋਇਆ ਵੀ ਕਿ 27 'ਚ ਵੀ ਸਾਡੀ ਸਰਕਾਰ ਬਣਨੀ ਆ, 32 ਦੇ ਵਿੱਚ ਵੀ ਸਾਡੀ ਸਰਕਾਰ ਬਣਨੀ ਆ, 37 ਦੇ ਵਿੱਚ ਵੀ ਸਾਡੀ ਸਰਕਾਰ ਬਣਨੀ ਆ। ਇਹ ਹੁਣ ਆਪਦੇ ਆਪਦੇ ਮਨ 'ਚ ਰੱਖੀ ਬੈਠੇ ਨੇ। ਹਾਲਾਂਕਿ ਹੁਣ ਜਵਾਬ ਦੇਣਗੇ ਲੋਕ, ਪਰ ਜੋ ਧੱਕਾ 6 ਤਰੀਕ ਨੂੰ ਹੋਇਆ, ਉਸ ਤੋਂ ਪਹਿਲਾਂ ਵੀ ਕਿੰਨੇ ਵਾਰ ਕਿਸਾਨਾਂ ਦੇ ਨਾਲ ਧੱਕਾ ਹੋਇਆ, ਆਮ ਲੋਕਾਂ ਦੇ ਨਾਲ ਧੱਕਾ ਹੋਇਆ, ਆਮ ਲੋਕਾਂ ਦੇ ਝੂਠੇ ਪਰਚੇ ਪੈ ਜਾਂਦੇ ਨੇ, ਕੁੱਟਿਆ ਜਾਂਦਾ ਥਾਣੇ ਦੇ ਵਿੱਚ, ਜ਼ਬਰਦਸਤੀ ਧੱਕੇ ਦੇ ਨਾਲ ਪਰਚਾ ਪਾ ਕੇ ਉਹਦੀ ਬੁਰੀ ਹਾਲਤ ਕਰ ਦਿੱਤੀ ਜਾਂਦੀ ਆ। ਦੇਖਦੇ ਹਾਂ ਆਮ ਲੋਕਾਂ ਦੇ ਨਾਲ ਕਿੰਨਾ ਜ਼ਿਆਦਾ ਧੱਕਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋਇਆ। ਪਰ ਜਿਉਂ ਦੇ ਵਿੱਚ ਜੋ ਕੁਝ ਦੇਖਣ ਨੂੰ ਮਿਲਿਆ, ਹਜੇ ਵੀ ਤੱਕ ਵੀ ਸੰਘਰਸ਼ ਲਗਾਤਾਰ ਚੱਲ ਰਿਹਾ ਹੈ। ਪੁਲਿਸ ਸਟੇਟ ਬਣ ਚੁੱਕੀ ਹੈ, ਪੁਲਿਸ ਨੇ ਆਸੇ-ਪਾਸੇ ਘਿਰੀ ਹੋਈ ਆ, ਦੂਜੇ ਪਾਸੇ ਕਿਸਾਨ ਨੇ। ਕਿਸਾਨਾਂ ਦਾ ਕਹਿਣਾ ਕਿ ਅਸੀਂ ਤਾਂ ਇੱਟ ਦਾ ਜਵਾਬ ਪੱਥਰ ਨਾਲ ਦਿਆਂਗੇ, ਸਾਨੂੰ ਕੋਈ ਡਰ ਨਹੀਂ, ਮਾਰ ਦੋਗੇ ਮਰ ਜਾਂਗੇ, ਵੈਸੇ ਵੀ ਮਰੇ ਹੋਏ ਹਾਂ, ਕਰਜ਼ੇ ਹੇਠਾਂ ਦੱਬੇ ਹੋਏ ਹਾਂ, ਪ੍ਰੋਪਰ ਜਿਹੜੀ ਚੀਜ਼ ਚਾਹੀਦੀ ਹੈ ਕਿਸਾਨਾਂ ਨੂੰ ਉਹ ਨਹੀਂ ਮਿਲ ਰਹੀ। ਅਸੀਂ ਤਾਂ ਵੈਸੇ ਵੀ ਮਰੇ ਹੋਏ ਹਾਂ, ਚਾਹੇ ਜੇਲ੍ਹ 'ਚ ਸੁੱਟ ਦਿਓ, ਚਾਹੇ ਪਰਚੇ ਕੱਟ ਦਿਓ, ਕੁਛ ਮਰਜ਼ੀ ਕਰ ਦਿਓ, ਪਰ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ।